ਕਲਾਕਾਰਾਂ ਤੇ ਸਮਾਜ ਸੇਵੀਆਂ ਤੋਂ ਬਾਅਦ ਹੁਣ ਡਰਾਈਵਰਾਂ ਦੀ ਵੀ ਸਿਆਸਤ ਵਿੱਚ ਐਂਟਰੀ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਰਾਜਨੀਤਿਕ ਅਖਾੜੇ ਦੇ ਵਿੱਚ ਛਾਲ ਮਾਰਦਿਆਂ ਡਰਾਈਵਰ ਭਾਈਚਾਰੇ ਨੇ ਵੀ ਹੁਣ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਆਪਣੀ ਜਨ ਸੇਵਾ ਡਰਾਈਵਰ ਪਾਰਟੀ ਬਣਾ ਲਈ ਹੈ। ਇਸ ਬਾਰੇ ਪਾਰਟੀ ਦੇ ਕੌਮੀ ਪ੍ਰਧਾਨ ਪ੍ਰਵੀਨ ਤਿਵਾੜੀ ਅਤੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਉੱਪਲ ਨੇ ਖੁਲਾਸਾ ਕਰਦਿਆਂ ਕਿਹਾ ਹੈ ਕਿ ਅਜੇ ਤੱਕ ਕਿਸੇ ਵੀ ਸਿਆਸੀ ਧਿਰ ਨੇ ਡਰਾਈਵਰਾਂ ਦੀਆਂ ਮੁਸ਼ਕਲਾਂ ਬਾਰੇ ਕੋਈ ਮੁੱਦਾ ਸੰਸਦ ਵਿੱਚ ਨਹੀਂ ਉਠਾਇਆ ਅਤੇ ਉਹ ਮਜਬੂਰ ਹੋਏ ਨੇ ਕਿ ਉਹਨਾਂ ਨੂੰ ਆਪਣੀ ਪਾਰਟੀ ਬਣਾਉਣੀ ਪਵੇ ਤੇ ਆਪਣੇ ਕਾਰਜ ਆਪਣੇ ਹੱਥੀਂ ਸਵਾਰਨੇ ਪੈਣ। ਉਹਨਾਂ ਇਹ ਵੀ ਦੱਸਿਆ ਕਿ ਸਮੁੱਚੇ ਭਾਰਤ ਦੇ ਡਰਾਈਵਰ ਦੇਸ਼ ਦੇ ਅਰਥਚਾਰੇ ਨੂੰ ਚਲਾਉਣ ਲਈ ਬੱਤੀ ਸੌ ਕਰੋੜ ਤੋਂ ਵੱਧ ਦਾ ਕਰ ਸਰਕਾਰ ਨੂੰ ਅਦਾ ਕਰਦੇ ਨੇ ਅਤੇ ਕਰੀਬ ਸੌ ਕਰੋੜ ਰੁਪਏ ਰਿਸ਼ਵਤ ਦੀ ਅਦਾਇਗੀ ਵੀ ਇਸ ਤੋਂ ਵੱਖ ਹੈ। ਉਹਨਾਂ ਦਾਅਵਾ ਕੀਤਾ ਕਿ ਦੇਸ਼ ਦੀ ਜੀਡੀਪੀ ਦੇ ਵਿੱਚ ਉਹ ਲਗਭਗ ਪੰਜ ਫੀਸਦ ਯੋਗਦਾਨ ਪਾਉਂਦੇ ਨੇ। ਉਹਨਾਂ ਕਿਹਾ ਕਿ ਦੇਸ਼ ਦੀ ਵਿਕਾਸ ਗਤੀ ਨੂੰ ਚੱਲਦਾ ਰੱਖਣ ਲਈ ਡਰਾਈਵਰ ਇੱਕ ਮਜ਼ਬੂਤ ਧੁਰਾ ਨੇ, ਪਰ ਇਸ ਦੇ ਬਾਵਜੂਦ ਸਿਆਸਤਦਾਨਾਂ ਦੇ ਵੱਲੋਂ ਉਹਨਾਂ ਦੇ ਮਸਲਿਆਂ ਨੂੰ ਦਰਕਿਨਾਰ ਕਰ ਦਿੱਤਾ ਜਾਂਦਾ ਹੈ। ਉਹਨਾਂ ਪਾਰਟੀ ਉਹਨਾਂ ਸਿਆਸੀ ਪਾਰਟੀਆਂ ਤੇ ਗਿਲਾ ਕੀਤਾ ਕਿ ਫਨਕਾਰਾਂ, ਅਦਾਕਾਰਾਂ ਸਮੇਤ ਸਮਾਜ ਦੀਆਂ ਹੋਰ ਧਿਰਾਂ ਨੂੰ ਉਮੀਦਵਾਰ ਬਣਾਉਂਦੇ ਨੇ, ਪਰ ਡਰਾਈਵਰਾਂ ਦੇ ਨਾਲ ਉਹਨਾਂ ਵੱਲੋਂ ਅਜਿਹਾ ਵਤੀਰਾ ਕੀਤਾ ਜਾਂਦਾ ਹੈ, ਮਾੜਾ ਸਲੂਕ ਕੀਤਾ ਜਾਂਦਾ, ਉਹਨਾਂ ਨੂੰ ਪੁੱਛਿਆ ਤੱਕ ਨਹੀਂ ਜਾਂਦਾ। ਉਹਨਾਂ ਕਿਹਾ ਹੈ ਕਿ ਪੰਜਾਬ ਦੇ ਵਿੱਚੋਂ ਸੱਤ ਤੇ ਗੁਜਰਾਤ ਚੋਂ ਤਿੰਨ ਉਮੀਦਵਾਰ ਚੋਣ ਪਿੜ ਦੇ ਵਿੱਚ ਉਤਾਰੇ ਜਾਣਗੇ। ਯਾਨੀ ਕਿ ਹੁਣ ਡਰਾਈਵਰਾਂ ਦੀ ਵੀ ਸਿਆਸਤ ਵਿੱਚ ਐਂਟਰੀ ਹੋ ਚੁੱਕੀ ਹੈ। ਜਿਸ ਤਰੀਕੇ ਨਾਲ ਆਪਾਂ ਪਿਛਲੇ ਲੰਬੇ ਸਮੇਂ ਤੋਂ ਦੇਖਦੇ ਹਾਂ ਕਿ ਬਹੁਤ ਸਾਰੇ ਪੰਜਾਬ ਦੇ ਮਸ਼ਹੂਰ ਫਨਕਾਰ, ਪੰਜਾਬੀ ਗਾਇਕ ਸਿਆਸਤ ਵਿੱਚ ਆਏ, ਕਾਮਯਾਬ ਵੀ ਹੋਏ, ਕਈ ਅਸਫਲ ਵੀ ਹੋਏ, ਪਰ ਜ਼ਿਆਦਾਤਰ ਜਿਹੜੇ ਸਫਲ ਹੋਏ ਉਹਨਾਂ ਨੇ ਆਪਣੇ ਕਲਾਕਾਰਾਂ ਭਾਈਚਾਰਿਆਂ ਦੀਆਂ ਮੁਸ਼ਕਲਾਂ ਵੀ ਜਿਹੜੀਆਂ ਸੰਸਦ ਵਿੱਚ ਚੁੱਕੀਆਂ। ਉਦਾਹਰਨ ਦੇ ਤੌਰ ਤੇ ਮੁਹੰਮਦ ਸਦੀਕ ਨੇ ਜਿਹੜੇ ਉਹ ਵੀ ਲੋਕ ਸਭਾ ਦੇ ਵਿੱਚ ਪਹੁੰਚਦੇ ਨੇ। ਉਸ ਤੋਂ ਬਾਅਦ ਭਗਵੰਤ ਮਾਨ ਵੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇ, ਬਲਕਾਰ ਸਿੱਧੂ ਜਿਹੜਾ ਉਹ ਵੀ ਆਪਣਾ ਐਮਐਲਏ ਬਣਦੇ ਨੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਦੇਵ ਮਾਨ ਵੀ ਕਲਾਕਾਰ ਸੀਗੇ, ਉਹ ਵੀ ਐਮਐਲਏ ਬਣਦੇ ਨੇ। ਹੁਣ ਜਿਹੜਾ ਕਰਮਜੀਤ ਅਨਮੋਲ ਨੂੰ ਟਿਕਟ ਦਿੱਤਾ ਗਿਆ, ਹੰਸਰਾਜ ਹੰਸ ਵੀ ਐਮਪੀ ਬਣ ਚੁੱਕੇ ਨੇ, ਮੁਹੰਮਦ ਸਦੀਕ ਦਾ ਜ਼ਿਕਰ ਕੀਤਾ, ਉਹ ਵੀ ਜਿਹੜਾ ਐਮਪੀ ਬਣ ਚੁੱਕੇ ਨੇ। ਤਾਂ ਬਹੁਤ ਸਾਰੇ ਕਲਾਕਾਰ ਨੇ ਜਿਹੜੇ ਉਹ ਪੰਜਾਬ ਦੀ ਸਿਆਸਤ ਵਿੱਚ ਆਏ, ਕਾਮਯਾਬੀ ਦੀਆਂ ਬੁਲੰਦੀਆਂ ਵੀ ਛੂਹੀਆਂ, ਪਰ ਹੁਣ ਡਰਾਈਵਰਾਂ ਦਾ ਕਹਿਣਾ ਕਿ ਸਾਨੂੰ ਕਿਸੇ ਨੇ ਨਹੀਂ ਪੁੱਛਿਆ, ਡਰਾਈਵਰ ਨੂੰ ਕਦੇ ਪੁੱਛਿਆ ਨਹੀਂ ਜਾਂਦਾ ਕਿ ਤੁਸੀਂ ਵੀ ਸਿਆਸਤ ਵਿੱਚ ਆਉਣਾ ਹੈ, ਤੇ ਨਾ ਹੀ ਸਾਡੀਆਂ ਮੰਗਾਂ ਚੁੱਕੀਆਂ ਜਾਂਦੀਆਂ ਨੇ, ਕਿਉਂਕਿ ਕਹਿੰਦੇ ਕਿ ਪੰਜ ਫੀਸਦ ਜੀਡੀਪੀ ਵਿੱਚ ਸਾਡਾ ਵੀ ਯੋਗਦਾਨ ਹੈ, ਪਰ ਕਿਸੇ ਵੀ ਡਰਾਈਵਰ ਨੂੰ ਚੋਣਾਂ ਦੇ ਵਿੱਚ ਲੀਡਰਾਂ ਵੱਲੋਂ ਉਹਨਾਂ ਦੇ ਮੁੱਦਿਆਂ ਨੂੰ ਇਗਨੋਰ ਕੀਤਾ ਜਾਂਦਾ ਹੈ, ਸੰਸਦ ਵਿੱਚ ਉਹਨਾਂ ਦਾ ਕੋਈ ਵੀ ਮੁੱਦਾ ਨਹੀਂ ਚੁੱਕਿਆ ਜਾਂਦਾ, ਜਿਸ ਕਰਕੇ ਉਹਨਾਂ ਨੇ ਖੁਦ ਹੁਣ ਚੋਣ ਮੈਦਾਨ ਵਿੱਚ ਉਤਰਨ ਦਾ ਫੈਸਲਾ ਕਰ ਲਿਆ, ਯਾਨੀ ਕਿ ਹੁਣ ਡਰਾਈਵਰ ਚੋਣਾਂ ਲੜਨਗੇ। ਦੇਖਣਾ ਹੋਵੇਗਾ ਕਿ ਸੱਤ ਸੀਟਾਂ ਨੇ ਜਿਹੜੀਆਂ ਪੰਜਾਬ ਦੀਆਂ, ਉਹ ਕਿੱਥੋਂ ਕਿੱਥੋਂ ਚੋਣ ਲੜਦੇ ਨੇ, ਕਿਉਂਕਿ ਤੇਰਾਂ ਲੋਕ ਸਭਾ ਸੀਟਾਂ ਨੇ ਤੇ ਉਹਨਾਂ ਵਿੱਚੋਂ ਸੱਤ ਤੇ ਹੁਣ ਡਰਾਈਵਰਾਂ ਨੇ ਆਪਣੇ ਉਮੀਦਵਾਰ ਉਤਾਰਨੇ ਨੇ। ਕਿਸ ਕਿਸ ਨੂੰ ਉਮੀਦਵਾਰ ਬਣਾਉਣਗੇ? ਤੇ ਇਹ ਜਿਹੜੀ ਕਹਿ ਲਈਏ ਕਿ ਇੱਕ ਵੱਖਰੀ ਪਾਰਟੀ ਇਹਨਾਂ ਦੀ ਬਣ ਚੁੱਕੀ ਹੈ, ਜਿਸ ਦਾ ਕਿ ਅਸੀਂ ਜ਼ਿਕਰ ਕੀਤਾ ਹੈ, ਜਨ ਸੇਵਾ ਡਰਾਈਵਰ ਪਾਰਟੀ। ਤਾਂ ਹੁਣ ਜਨ ਸੇਵਾ ਡਰਾਈਵਰ ਪਾਰਟੀ ਚੋਣ ਮੈਦਾਨ ਦੇ ਵਿੱਚ ਹੋਏਗੀ ਤੇ ਇਸ ਪਾਰਟੀ ਨੂੰ ਕਿੰਨੀ ਕੁ ਕਾਮਯਾਬੀ ਮਿਲਦੀ ਹੈ, ਇਹ ਵੋਟਰਾਂ ਤੇ ਨਿਰਭਰ ਕਰਦਾ ਹੈ ਤੇ ਖਾਸ ਤੌਰ ਤੇ ਡਰਾਈਵਰ, ਕਿਉਂਕਿ ਡਰਾਈਵਰ ਵਿਭਾਗ ਹੈ ਜਿਹੜਾ ਮਹਿਕਮਾ ਹੈ, ਉਸ ਵਿੱਚ ਬਹੁਤ ਸਾਰੇ ਲੋਕ ਆਉਂਦੇ ਨੇ, ਭਾਵੇਂ ਕੋਈ ਟੈਕਸੀ ਚਲਾਉਂਦਾ ਹੈ, ਭਾਵੇਂ ਕੋਈ ਆਟੋ ਚਲਾਉਂਦਾ ਹੈ, ਭਾਵੇਂ ਕੋਈ ਟਰੱਕ ਚਲਾਉਂਦਾ ਹੈ, ਬੱਸ ਚਲਾਉਂਦਾ ਹੈ, ਹੈਵੀ ਵਹੀਕਲਸ ਚਲਾਉਂਦੇ ਨੇ, ਤਾਂ ਡਰਾਈਵਰਾਂ ਦੀ ਵੀ ਗਿਣਤੀ ਬਹੁਤ ਹੈ ਪੰਜਾਬ ਦੇ ਵਿੱਚ। ਪਰ ਹੁਣ ਜਿਹੜੀ ਪਾਰਟੀ ਬਣਾਈ ਹੈ, ਇਹਨਾਂ ਦੀਆਂ ਮੁੱਖ ਮੁੱਦੇ ਕੀ ਹੋਣਗੇ, ਮੁੱਖ ਏਜੰਡੇ ਕੀ ਹੋਣਗੇ ਇਹਨਾਂ ਦੇ ਵਿੱਚੋਂ, ਇਹ ਵੀ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ। ਪਰ ਇਹਨਾਂ ਦੀਆਂ ਮੰਗਾਂ ਦਾ ਜ਼ਿਕਰ ਜਿਹੜਾ ਇਹਨਾਂ ਨੇ ਕੀਤਾ ਕਿ ਐਮਪੀ ਜਾ ਕੇ ਸੰਸਦ ਵਿੱਚ ਸਾਡੀ ਕੋਈ ਮੰਗ ਤੱਕ ਨਹੀਂ ਰੱਖਦੇ ਹੈਗੇ। ਸਾਡੀਆਂ ਵੀ ਬਹੁਤ ਸਾਰੀਆਂ ਮੰਗਾਂ ਨੇ, ਬਹੁਤ ਸਾਰੀਆਂ ਸਮੱਸਿਆਵਾਂ ਨੇ, ਕਿਉਂਕਿ ਅਸੀਂ ਸੜਕਾਂ ਤੇ ਰਹਿਣਾ ਹੁੰਦਾ ਹੈ ਤੇ ਸਾਡੇ ਤੋਂ ਵੱਧ ਕੋਈ ਸਮੱਸਿਆਵਾਂ ਨਹੀਂ ਹਨ। ਦਰਸ਼ਕਾਂ ਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਹਾਲ ਹੀ ਦੇ ਵਿੱਚ ਕੁਝ ਸਮਾਂ ਪਹਿਲਾਂ ਕੇਂਦਰ ਸਰਕਾਰ ਵੱਲੋਂ ਹਿੱਟ ਐਂਡ ਰਨ ਐਕਟ ਲਿਆਂਦਾ ਗਿਆ, ਜਿਸ ਦੇ ਵਿੱਚ ਕਿ ਸਜ਼ਾ ਤੇ ਜੁਰਮਾਨੇ ਦੀ ਦਰ ਵਧਾ ਦਿੱਤੀ ਗਈ ਇਸ ਕਾਨੂੰਨ ਦੇ ਤਹਿਤ ਕਿ ਜੇਕਰ ਕਿਸੇ ਨੂੰ ਕੋਈ ਹਿੱਟ ਕਰਕੇ ਦੌੜ ਜਾਂਦਾ, ਯਾਨੀ ਕਿ ਕਿਸੇ ਦੇ ਵਿੱਚ ਕੋਈ ਫੇਟ ਟੱਕਰ ਮਾਰ ਕੇ ਦੌੜ ਜਾਂਦਾ, ਭਾਵੇਂ ਉਹ ਕੋਈ ਛੋਟਾ ਵਹੀਕਲ ਹੋਵੇ ਜਾਂ ਹੈਵੀ ਵਹੀਕਲ ਹੋਵੇ, ਤਾਂ ਉਹਦੇ ਉੱਤੇ ਕਾਨੂੰਨ ਲਾਗੂ ਹੁੰਦਾ, ਤਾਂ ਉਸ ਦੀ ਸਜ਼ਾ ਜਿਹੜੀ ਉਹ ਵੀ ਜ਼ਿਆਦਾ ਸੀ, ਜੁਰਮਾਨਾ ਵੀ ਜ਼ਿਆਦਾ ਸੀ, ਜਿਸ ਦਾ ਡਰਾਈਵਰਾਂ ਨੇ ਵਿਰੋਧ ਕੀਤਾ। ਤਾਂ ਹੋ ਸਕਦਾ ਕਿ ਇਹ ਅਜਿਹੇ ਜਿਹੜੇ ਕਾਨੂੰਨ ਲਿਆਏ ਜਾਂਦੇ ਨੇ, ਜਿਸ ਦੇ ਕਾਰਨ ਹੁਣ ਡਰਾਈਵਰ ਭਾਈਚਾਰਾ ਕਿਤੇ ਤਾਂ ਆਪਣੀਆਂ ਮੰਗਾਂ ਲੀਡਰਾਂ ਅੱਗੇ ਰੱਖਦਾ ਸੀ, ਪਰ ਹੁਣ ਖੁਦ ਆਪਣੀਆਂ ਮੰਗਾਂ ਵਿਧਾਨ ਸਭਾ ਜਾਂ ਲੋਕ ਸਭਾ ਵਿੱਚ ਚੁੱਕਣ ਦਾ ਫੈਸਲਾ ਹੁਣ ਉਹਨਾਂ ਨੇ ਕੀਤਾ ਹੈ, ਜਿਸ ਨੂੰ ਲੈ ਕੇ ਆਪਣੇ ਉਮੀਦਵਾਰ ਚੋਣ ਮੈਦਾਨ 'ਚ ਉਤਾਰੇ ਨੇ। ਤਿੰਨ ਗੁਜਰਾਤ ਵਿੱਚ, ਸੱਤ ਉਮੀਦਵਾਰ ਪੰਜਾਬ 'ਚੋਂ ਹੋਣਗੇ। ਦੇਖਣਾ ਹੋਵੇਗਾ ਕਿ ਪਾਰਟੀ ਨੂੰ ਕਿੰਨੀ ਕੁ ਆਉਣ ਵਾਲੇ ਸਮੇਂ 'ਚ ਮਜ਼ਬੂਤੀ ਮਿਲਦੀ ਹੈ। ਦਿਓ ਇਜਾਜ਼ਤ, ਧੰਨਵਾਦ।